ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਗੱਬਣ ਵੈੜ ਦਿਖਾਉਣੇ ਆ, ਵੀਰ ਦੇ ਘਰ ਦੀ ਆ ਬਾਈ, ਐਰ ਸੈਰ ਬਰੀਡ ਆ ਗਈ। ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਜੇ ਗੱਲ ਕਰੀਏ ਫੈਟ ਹੁੰਦੀ ਆ, ਚੰਗੀ ਹੁੰਦੀ ਹੈ, ਕਿਉਂਕਿ ਗਰਮੀ ਨਾ ਮੰਨਣ ਵਾਲੀ ਆ ਗਈ ਬਰੀਡ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕੀਤੀ ਹੈਗੀ। ਤੇ ਬਾਈ ਦਾ ਜਿਹੜਾ ਪਿੰਡ ਆ ਬਾਈ ਬਾਂਦਰ ਆ ਗਿਆ, ਜ਼ਿਲ੍ਹਾ ਨੂੰ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਪਿੰਡ ਬਾਈ ਨੂੰ ਇੱਧਰੋਂ ਆਓਗੇ ਤਾਂ ਸੁਖਾਨੰਦ ਵੀ ਰਹਿ ਜਾਂਦਾ ਬਾਈ, ਤੇ ਇੱਧਰ ਗਦਾਰਾ, ਬਰਗਾੜੀ ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ, ਲੰਬ ਵਾਲੀ ਵੀ ਬਾਈ ਨੂੰ ਨੇੜੇ ਰਹਿ ਜਾਂਦਾ ਗਾ, ਤੇ ਸ੍ਰੀ ਵਾਲਾ ਵੀ ਨੇੜੇ ਆ, ਹਨਾ ਬਾਈ?
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9816937323।
ਠੀਕ ਆ ਬਾਈ। ਬਾਈ ਇਹ ਕਿਹੜਾ ਸੂਆ ਸੂੰਦੀ ਆ?
ਇਹ ਜੀ ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ ਸੂੰਦੀ ਆ ਕਿ ਕਿੰਨੇ ਦਿਨਾਂ ਦੀ ਬਾਈ ਕੱਚੀ ਆ?
20 ਤਰੀਕ ਨੂੰ ਦਿਨ ਪੂਰੇ ਆ ਜੀ।
20 ਤਰੀਕ ਨੂੰ ਬਾਈ ਦਿਨ ਪੂਰੇ ਆ। ਕਈ ਵਾਰ ਕੁਛ ਪਸ਼ੂ 2-4 ਦਿਨ ਉੱਤੇ ਵੀ ਲੈ ਜਾਂਦਾ ਕਿ ਨਹੀਂ ਬਾਈ?
ਹਾਂਜੀ।
ਹਾਂ, ਕਿੰਨਾ ਕੁ ਇਹਦਾ ਬਾਈ ਰਿਕਾਰਡ ਰਿਹਾ ਹੈਗਾ?
ਇਹਦਾ ਰਿਕਾਰਡ 28-29 ਕਿਲੋ ਆਪਾਂ ਯਾਨੀ ਕਿ ਚੋਇਆ ਹੈ ਜੀ ਪਲੂਣ ਦਾ।
ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐਤਕੀ 30 ਪਲੱਸ ਦੇ ਦੂਗੀ।
ਠੀਕ ਆ। ਤੇ ਮੁੱਲ ਇਹਦਾ ਜਿਹੜੀ ਵੀਰ ਨੇ ਮੰਨ ਕੇ ਚਲੋ ਡਿਮਾਂਡ ਰੱਖੀ ਆ ਬਾਈ, 1,30,000 ਰੁਪਈਆ ਮੁੱਲ ਰੱਖਿਆ ਹੈਗਾ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੁਹਾਡੇ ਨੂੰ ਵੇਖਣ ਲਈ ਧੰਨਵਾਦ।